ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਹੰਨੇ ਹੰਨੇ ਪਾਤਸ਼ਾਹੀ ਕਿਤਾਬ ਦਾ ਤੀਹਵਾਂ ਭਾਗ ਪੜਾਂਗੇ। ਸਿੰਘਨ ਪਾਤਸ਼ਾਹੀ ਸਾਹੇ ਸੱਚੈ ਦੇਈ। ਪੜੈ ਸ਼ਬਦ ਬੜ ਠਾਠ ਕਰ ਸੁੰਦਰ ਜੋੜੀ ਮਿਲਾਏ। ਤੁਰੈ ਗੁਰਬਖਸ਼ ਸਿੰਘ ਲੈਣ ਕੋ ਬਾਣੋ ਖੂਬ ਬਣਾਏ। ਸ਼ਹੀਦ ਸਿੰਘ ਨਿਹੰਗ ਗੁਰਬਖਸ਼ ਸਿੰਘ ਕੋਲ ਆਏ। ਦੋਹਾਂ ਪਾਸਿਆਂ ਤੋਂ ਗੱਜ ਕੇ ਫਤਿਹ ਬੁਲਾਈ ਗਈ। ਇੱਕ ਦੂਜੇ ਦੇ ਗੋਡੀਂ ਹੱਥ ਲਾਏ ਤੇ ਗਲਵੱਕੜੀਆਂ ਪਾਈਆਂ। ਰਬਾਬ ਅਤੇ ਜੋੜੀਆਂ ਤੇ ਕੀਰਤਨ ਗਾਵਿਆ ਜਾ ਰਿਹਾ ਹੈ। ਸੇਵਕ ਕੀ ਓੜਕ ਨਿਬਹੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰਾਖਿਓ ਚੀਤ। ਪਾਲਕੀਆਂ ਤੇ ਸਵਾਰ ਕਰਵਾ ਕੇ ਬਾਬਾ ਗੁਰਬਖਸ਼ ਸਿੰਘ ਤੇ ਸਾਖੀ ਸਾਥੀ ਸਿੰਘਾਂ ਨੂੰ ਦਰਗਾਹ ਲਿਜਾਇਆ ਗਿਆ। ਬਾਬਾ ਜੀ ਨੇ ਕਲਗੀਧਰ ਜੀਆਂ ਦੇ ਚਰਨਾਂ ਦਾ ਧਿਆਨ ਧਰਿਆ ਤੇ ਬੋਲੇ, ਹੇ ਸੱਚੇ ਪਿਤਾ ਜੀ, ਆਪਣੇ ਪਿਆਰੇ ਖਾਲਸਾ ਜੀ ਨੂੰ ਬਲ ਬਖਸ਼ੋ ਤੇ ਤਾਂ ਕਿ ਕਾਬਲੀ ਕੁੱਤੇ ਅਬਦਾਲੀ ਸਣੇ ਹੋਰ ਆਉਣ ਵਾਲੇ ਦੁਸ਼ਟਾਂ ਦਾ ਨਾਸ ਕਰ ਸਕੇ। ਪੰਜਾਬ ਨੂੰ ਲੁੱਟਣ ਦਾ ਮਨਸ਼ਾ ਨਾਲ ਆਉਣ ਵਾਲੇ ਹਰ ਪਾਪੀ ਦਾ ਸਿਰ ਆਪ ਜੀ ਦਾ ਖਾਲਸਾ ਇੰਜ ਹੀ ਭੰਨਦਾ ਰਹੇ। ਨਾ ਮਰਹੱਟੇ ਤੇ ਨਾ ਤੁਰਕ, ਕੋਈ ਵੀ ਪੰਜਾਬ ਵੱਲ ਕੈਰੀ ਅੱਖ ਨਾ ਝਾਕ ਸਕੇ। ਕਿਰਪਾ ਕਰੋ ਸਤਿਗੁਰੂ। ਇੰਜ ਹੀ ਹੋਵੇਗਾ, ਮਿਹਰਾਂ ਦੇ ਦਾਤੇ ਦਸ਼ਮੇਸ਼ ਜੀ ਨੇ ਫਰਮਾਇਆ। ਤੇ ਇਸੇ ਸਾਲ ਹੀ ਅਹਿਮਦ ਸ਼ਾਹ ਜਹਨਮ ਨੂੰ ਚਾਲਾ ਪਾ ਗਿਆ ਸੀ। ਸੈਂਕੜੇ ਸਿਪਾਹੀਆਂ ਦਾ ਨੁਕਸਾਨ ਕਰਵਾ ਕੇ ਅਬਦਾਲੀ ਦੀ ਅਜੇਤੂ ਤੇ ਲੜਾਕੀ ਆਖੀ ਜਾਂਦੀ ਫੌਜ ਵਾਪਸ ਮੁੜ ਪਈ। ਫੌਜਦਾਰਾਂ ਤੋਂ ਇੱਕ ਦੂਜੇ ਨਾਲ ਅੱਖਾਂ ਨਹੀਂ ਮਿਲਾਈਆਂ ਜਾ ਰਹੀਆਂ ਸਨ। ਅਹਿਮਦ ਸ਼ਾਹ ਤਾਂ ਪਾਲਕੀ ਵਿੱਚੋਂ ਹੀ ਬਾਹਰ ਨਹੀਂ ਨਿਕਲ ਰਿਹਾ ਸੀ। ਥੱਕੇ ਟੁੱਟੇ ਸਿਪਾਹੀ ਡਿੱਗਦੇ ਢਹਿੰਦੇ ਤੁਰੇ ਜਾ ਰਹੇ ਹਨ। ਐਸੀ ਹਾਲਤ ਤਾਂ ਉਹਨਾਂ ਦੀ ਕਿਸੇ ਵੱਡੀ ਸੈਨਾ ਨਾਲ ਟੱਕਰ ਲੈਣ ਵੇਲੇ ਵੀ ਨਹੀਂ ਹੋਈ ਸੀ। ਫੌਜ ਦੀ ਹਾਲਤ ਦੇਖ ਕੇ ਕਿਸੇ ਵੀ ਪਾਸਿਓਂ ਇਹ ਨਹੀਂ ਜਾਪਦਾ ਸੀ ਕਿ ਇਹ ਫੌਜ ਸਿਰਫ ਤੀਹ ਦੁਸ਼ਮਣਾਂ ਨਾਲ ਟੱਕਰ ਲੈ ਕੇ ਆਈ ਹੈ। ਇਹ ਤਾਂ ਸ਼ਰਮ ਨਾਲ ਡੁੱਬ ਮਾਰਨ ਵਾਲੀ ਗੱਲ ਸੀ। ਮਖੌਲ ਹੋਣੇ ਲਾਜ਼ਮੀ ਸਨ। ਹਾਂ, ਜੇ ਕੋਈ ਇਹ ਸੁਣਦਾ ਕਿ ਉਹ ਤੀਹ ਦੁਸ਼ਮਣ ਸਿੰਘ ਸਨ, ਤਾਂ ਜ਼ਰੂਰ ਫੌਜ ਦਾ ਹਾਲਾਤ ਤੇ ਤਰਸ ਖਾਂਦਾ। ਬੁਰੀ ਤਰ੍ਹਾਂ ਹਾਰ ਖਾਧੀ ਹੋਈ ਫੌਜ ਵਾਂਗ ਥੱਕੇ ਟੁੱਟੇ ਅਫਗਾਨਾਂ ਨੇ ਰਾਤ ਕੱਟਣ ਲਈ ਭੰਗੀਆਂ ਦੇ ਕਿਲ੍ਹੇ ਕੋਲ ਡੇਰਾ ਲਾਇਆ। ਗਿਲਜੇ ਮੂਧੇ ਮੂੰਹ ਹੋ ਕੇ ਡਿੱਗੇ ਤੇ ਪੈਣ ਸਾਰ ਹੀ ਸੌਂ ਗਏ। ਇੱਧਰ ਜੰਗਲਾਂ ਵਿੱਚ ਬੈਠੇ ਸਿੰਘਾਂ ਨੂੰ ਮਾਨੋ ਸੂਰਜ ਚੜ੍ਹ ਗਿਆ ਸੀ। ਸਰਦਾਰ ਚੜ੍ਹਤ ਸਿੰਘ ਦੇ ਜਥੇ ਨੇ ਐਸਾ ਹਮਲਾ ਕੀਤਾ ਕਿ ਅਫਗਾਨ ਲੜਾਕਿਆਂ ਨੂੰ ਸੰਭਲਣ ਦਾ ਕੋਈ ਮੌਕਾ ਨਾ ਮਿਲਿਆ। ਸੈਂਕੜੇ ਮੁਗਲਾਂ ਨੂੰ ਮਾਰ ਕੇ ਸਿੰਘ ਉਹਨਾਂ ਦੇ ਘੋੜੇ ਤੇ ਹਥਿਆਰ ਖੋਹ ਕੇ ਲੈ ਗਏ। ਤੀਹ ਸਿੰਘਾਂ ਹੱਥੋਂ ਮਿਲੀ ਮਾਰ ਨੇ ਅਫਗਾਨਾਂ ਨੂੰ ਇਸ ਕਦਰ ਤੋੜ ਦਿੱਤਾ ਸੀ ਕਿ ਉਹਨਾਂ ਵਿੱਚ ਹਿੰਮਤ ਹੀ ਨਹੀਂ ਪਈ ਸੀ ਕਿ ਸਰਦਾਰ ਚੜ੍ਹਤ ਸਿੰਘ ਦੇ ਹਮਲੇ ਦਾ ਜਵਾਬ ਦੇ ਸਕਣ। ਸਵੇਰ ਹੁੰਦੇ ਸਾਰ ਗਿਲਜਿਆਂ ਵਿੱਚੋਂ ਕਿਸੇ ਇੱਕ ਨੇ ਵੀ ਰਾਤ ਦੇ ਹਮਲੇ ਦਾ ਬਦਲਾ ਲੈਣ ਦੀ ਗੱਲ ਨਹੀਂ ਕੀਤੀ।
ਉਹ ਤਾਂ ਸਗੋਂ ਇਸ ਤਰ੍ਹਾਂ ਵਤੀਰਾ ਕਰ ਰਹੇ ਸਨ ਕਿ ਜਿਵੇਂ ਰਾਤ ਹਮਲਾ ਹੋਇਆ ਹੀ ਨਹੀਂ, ਬਸ ਸਾਰੀ ਫੌਜ ਨੇ ਇੱਕ ਭੈੜਾ ਸੁਪਨਾ ਦੇਖਿਆ ਸੀ। ਅਬਦਾਲੀ ਵੀ ਫੌਜ ਦੇ ਬੁਰੀ ਤਰ੍ਹਾਂ ਟੁੱਟ ਚੁੱਕੇ ਮਨੋਬਲ ਤੋਂ ਜਾਣੂ ਸੀ। ਉਸ ਨੂੰ ਪਤਾ ਸੀ ਕਿ ਤੀਹ ਸਿੰਘਾਂ ਦੀ ਬਹਾਦਰੀ ਨਾਲ ਭਰੀ ਜੰਗ ਵਿੱਚ ਅਫਗਾਨ ਫੌਜ ਪੂਰੀ ਤਰ੍ਹਾਂ ਹੌਸਲੇ ਹਾਰ ਕੇ ਪਰਤੀ ਹੈ। ਉਹ ਇੱਕ ਤਾਜ਼ਾ ਦਮ ਸਿੱਖ ਜਥੇ ਦਾ ਮੁਕਾਬਲਾ ਕਿੱਥੋਂ ਕਰ ਸਕਦੀ ਹੈ? ਅਸਲ ਵਿੱਚ ਅਬਦਾਲੀ ਖੁਦ ਵੀ ਬੁਰੀ ਤਰ੍ਹਾਂ ਘਾਬਰਿਆ ਤੇ ਟੁੱਟਿਆ ਹੋਇਆ ਸੀ, ਸੋ ਉਸਨੇ ਵੀ ਰਾਤ ਹੋਏ ਹਮਲੇ ਬਾਰੇ ਕੋਈ ਗੱਲ ਨਹੀਂ ਕੀਤੀ। ਉਹਨਾਂ ਨੇ ਤਾਂ ਬਸ ਇੱਥੋਂ ਭੱਜਣ ਦੀ ਕੀਤੀ। ਇੱਥੋਂ ਨੱਸਿਆ ਅਬਦਾਲੀ ਜੰਡਿਆਲੇ ਜਾ ਕੇ ਆਪਣੇ ਮਿੱਤਰ ਹਰਭਗਤ ਨਿਰੰਜਨੀਏ ਕੋਲ ਰੁਕਿਆ। ਦਰਬਾਰ ਸਾਹਿਬ ਪਰਕਰਮਾ ਵਿੱਚ ਸ਼ਹੀਦ ਹੋਏ ਸਿੰਘਾਂ ਦੀਆਂ ਦੇਹਾਂ ਵੀ ਸਰਦਾਰ ਚੜ੍ਹਤ ਸਿੰਘ ਦੇ ਜਥੇ ਨੇ ਹੀ ਸੰਭਾਲੀਆਂ। ਅਕਾਲ ਬੁੰਗੇ ਦੇ ਪਿੱਛੇ ਅੰਗੀਠਾ ਤਿਆਰ ਕਰਕੇ ਸਭ ਸਿੰਘਾਂ ਦਾ ਪੂਰੇ ਸਤਿਕਾਰ ਤੇ ਸਨਮਾਨ ਨਾਲ ਸਸਕਾਰ ਕੀਤਾ ਗਿਆ। ਕਮਾਲ ਦੇ ਵਰਤਾਰੇ ਵਾਪਰੇ ਸਨ ਇਸ ਜੰਗ ਵਿੱਚ। ਇਸ ਤੋਂ ਵੱਧ ਕਮਾਲ ਦੀ ਗੱਲ ਕੀ ਹੋ ਸਕਦੀ ਹੈ ਕਿ ਸ਼ਹੀਦ ਹੋ ਗਏ ਸਿੰਘਾਂ ਦੇ ਸਸਕਾਰ ਮਗਰੋਂ ਅਰਦਾਸ ਕਰਕੇ ਜੋ ਕੜਾਹ ਪ੍ਰਸ਼ਾਦ ਵਰਤਾਇਆ ਗਿਆ, ਉਹ ਬਾਬਾ ਗੁਰਬਖਸ਼ ਸਿੰਘ ਤੇ ਉਹਨਾਂ ਦੇ ਸਾਥੀ ਸ਼ਹੀਦ ਆਪ ਤਿਆਰ ਕਰਕੇ ਗਏ ਸਨ। ਕੜਾਹ ਪ੍ਰਸ਼ਾਦ ਛਕਦਿਆਂ ਸਰਦਾਰ ਚੜ੍ਹਤ ਸਿੰਘ ਜਾਂ ਉਸਦੇ ਕਿਸੇ ਸਾਥੀ ਸਿੰਘ ਦਾ ਕੋਈ ਅੱਥਰੂ ਡਿੱਗ ਵੀ ਪਿਆ ਹੋਵੇ ਤਾਂ ਉਸਨੂੰ ਕੋਈ ਉਦਾਸੀ ਵਾਲਾ ਅੱਥਰੂ ਨਹੀਂ ਜਾਣ ਲੈਣਾ ਚਾਹੀਦਾ। ਉਹ ਅੱਥਰੂ ਤਾਂ ਨਮਨ ਹੈ ਬਾਬਾ ਗੁਰਬਖਸ਼ ਸਿੰਘ ਤੇ ਬਾਕੀ ਸਿੰਘਾਂ ਦੀ ਦ੍ਰਿੜਤਾ ਤੇ ਸਿਦਕ ਨੂੰ। ਇਸ ਜੰਗ ਵਿੱਚ ਸ਼ਹੀਦ ਹੋਏ ਸਿੰਘ ਸੂਖਮ ਸਰੀਰ ਧਾਰ ਕੇ ਸ੍ਰੀ ਸਤਿਗੁਰੂ ਜੀ ਦੇ ਚਰਨਾਂ ਵਿੱਚ ਜਾ ਬੈਠੇ। ਇਸ ਤੋਂ ਪਹਿਲਾਂ ਕਿ ਗੁਰਬਖਸ਼ ਸਿੰਘ ਤੇ ਸਾਥੀ ਸਿੰਘ ਕੁਝ ਕਹਿੰਦੇ, ਜਾਣੀ ਜਾਣ ਸਤਿਗੁਰੂ ਬੋਲੇ, ਤੁਸਾਂ ਉੱਪਰ ਅਸਾਡੀ ਵੱਡੀ ਖੁਸ਼ੀ ਹੈ। ਤੁਸਾਂ ਖਾਲਸਾ ਪੰਥ ਵਿੱਚ ਮੁੜ ਜਨਮ ਲੈਣਾ ਹੈ। ਪੰਜਾਬ ਦੀ ਧਰਤੀ ਤੇ ਤੁਹਾਡੇ ਘੋੜਿਆਂ ਦੀਆਂ ਟਾਪਾਂ ਮੁੜ ਗੂੰਜਣੀਆਂ ਹਨ। ਬਾਜਾਂ ਨੇ ਅਨੰਦਪੁਰ ਦੇ ਅੰਬਰਾਂ ਵਿੱਚ ਮੁੜ ਉਡਾਰੀਆਂ ਭਰਨੀਆਂ ਹਨ। ਮੁੜ ਜਨਮ ਲਵੋ ਤੇ ਪਾਤਸ਼ਾਹੀਆਂ ਮਾਣੋ। ਜਿਸ ਨੇ ਜੰਗ ਵਿੱਚ ਜਿੰਨੇ ਕਦਮ ਅਗਾਂਹ ਹੋ ਕੇ ਸ਼ਹੀਦੀ ਪਾਈ ਹੈ, ਉਹ ਮੇਰਾ ਓਨੇ ਹਜ਼ਾਰੀ ਹੈ। ਇਸ ਤਰ੍ਹਾਂ ਮਹਾਰਾਜ ਨੇ ਸਭ ਨੂੰ ਖਿਤਾਬ ਬਖਸ਼ੇ। ਜੋ ਦਸ ਕਦਮ ਅਗਾਂਹ ਹੋ ਕੇ ਸ਼ਹੀਦ ਹੋਇਆ, ਉਸ ਨੂੰ ਦਸ ਹਜ਼ਾਰੀ, ਜੋ ਵੀਹ ਕਦਮ ਉਹ ਵੀਹ ਹਜ਼ਾਰੀ। ਉਹਨਾਂ ਨੂੰ ਓਨੀ ਹੀ ਸੈਨਾ ਦਾ ਸਰਦਾਰ ਬਣਾਉਣ ਦਾ ਬਚਨ ਸਤਿਗੁਰੂ ਮਹਾਰਾਜ ਜੀ ਨੇ ਕੀਤਾ। ਮਹਾਰਾਜ ਨੇ ਬਾਬਾ ਗੁਰਬਖਸ਼ ਸਿੰਘ ਨੂੰ ਇਹ ਬਚਨ ਵੀ ਕੀਤਾ ਕਿ ਉਹਨਾਂ ਦੀ ਇੱਛਾ ਹੈ ਕਿ ਇਹਨਾਂ ਸਭ ਸਿੰਘਾਂ ਦਾ ਸਰਦਾਰ ਗੁਰਬਖਸ਼ ਸਿੰਘ ਨੂੰ ਬਣਾਇਆ ਜਾਏ। ਸਾਡੇ ਧੰਨ ਭਾਗ ਸਤਿਗੁਰੂ ਪਿਤਾ ਜੀ, ਆਪ ਜੀਆਂ ਦਾ ਹੁਕਮ ਸਾਹਾਂ ਤੋਂ ਵੀ ਨੇੜੇ ਹੈ ਖਾਲਸੇ ਲਈ। ਆਪ ਜੀ ਦੇ ਬਚਨ ਨੂੰ ਪਿੱਠ ਦੇਣ ਵਾਲੇ ਨੂੰ ਤਾਂ ਕਿਸੇ ਜਹਾਨ ਢੋਈ ਨਹੀਂ। ਸਾਡੇ ਭਾਗਾਂ ਵਿੱਚ ਤੁਸੀਂ ਪਾਤਸ਼ਾਹੀਆਂ ਲਿਖੀਆਂ ਨੇ ਮਹਾਰਾਜ, ਇਸ ਤੋਂ ਵੱਧ ਹੋਰ ਅਸੀਂ ਕੀ ਮੰਗ ਸਕਦੇ ਹਾਂ? ਕੋਈ ਗੱਲ ਤਾਂ ਸੀ ਜੋ ਭਾਈ ਗੁਰਬਖਸ਼ ਸਿੰਘ ਕਹਿਣੋਂ ਝਿਜਕ ਰਹੇ ਹਨ।
ਉਹਨਾਂ ਨੇ ਉਹ ਕਹਿਣ ਲਈ ਭਾਈ ਮਨੀ ਸਿੰਘ ਤੇ ਭਾਈ ਤਾਰੂ ਸਿੰਘ ਜੀ ਤੋਂ ਮਦਦ ਮੰਗੀ। ਉਹਨਾਂ ਨੇ ਸਿਫਾਰਿਸ਼ ਕਰਨ ਲਈ ਕਿਹਾ, ਪਾਤਸ਼ਾਹ ਜੀਓ, ਅਸਲ ਵਿੱਚ ਇਹ ਸਭ ਸਿੰਘ ਕੁਝ ਸਾਲ ਆਪ ਜੀ ਦੇ ਚਰਨਾਂ ਵਿੱਚ ਸੇਵਾ ਕਰਨੀ ਲੋਚਦੇ ਹਨ। ਭਾਈ ਮਨੀ ਸਿੰਘ ਨੇ ਬਾਬਾ ਗੁਰਬਖਸ਼ ਸਿੰਘ ਤੇ ਸਾਥੀ ਸਿੰਘਾਂ ਦੀ ਇੱਛਾ ਸੱਚੇ ਪਾਤਸ਼ਾਹ ਅੱਗੇ ਰੱਖੀ। ਬਾਰਾਂ ਸਾਲ ਇਹ ਇੱਥੇ ਸਾਡੇ ਕੋਲ ਰਹਿਣਗੇ ਤੇ ਉਸ ਮਗਰੋਂ ਪੰਜਾਬ ਉੱਤੇ ਖਾਲਸਾ ਰਾਜ ਕਾਇਮ ਕਰਕੇ ਪਾਤਸ਼ਾਹੀਆਂ ਭੋਗਣਗੇ। ਮਹਾਰਾਜ ਜੀ ਨੇ ਆਪ ਹੀ ਸਿੰਘਾਂ ਦੇ ਮਨ ਦੀ ਕਰ ਦਿੱਤੀ। ਖੁਸ਼ੀ-ਖੁਸ਼ੀ ਬਾਬਾ ਜੀ ਤੇ ਬਾਕੀ ਸਿੰਘਾਂ ਨੇ ਦਸ਼ਮੇਸ਼ ਜੀ ਨੂੰ ਡੰਡੌਤ ਕੀਤੀ। ਅੱਗੋਂ ਗੁਰਬਖਸ਼ ਸਿੰਘ ਨੇ ਮਹਾਰਾਜ ਜੀ ਨਾਲ ਹੋਰ ਬਚਨ ਵੀ ਕੀਤੇ। ਹੇ ਸੱਚੇ ਪਾਤਸ਼ਾਹ ਜੀ, ਖਾਲਸਾ ਤਾਂ ਖੁਦ ਖੁਦਾ ਹੈ। ਹੰਨੈ ਹੰਨੈ ਪਾਤਸ਼ਾਹ, ਉਹ ਕਦ ਕਿਸੇ ਦੀ ਈਨ ਮੰਨਦਾ ਹੈ? ਉਹ ਮੇਰੇ ਕਹਿਣੇ ਵਿੱਚ ਕਿਵੇਂ ਰਹੇਗਾ? ਅਸੀਂ ਤੁਹਾਡੇ ਵਿੱਚ ਆਪਣੀ ਕਲਾ ਰੱਖਾਂਗੇ। ਸਰਬੱਤ ਖਾਲਸਾ ਤੁਹਾਡੀ ਜ਼ਰੂਰ ਮੰਨੇਗਾ। ਹਰ ਸਿੱਖ ਪਾਤਸ਼ਾਹ ਹੈ, ਰਾਜਾ ਹੈ, ਪਰ ਤੁਸੀਂ ਮਹਾਰਾਜੇ ਹੋਵੋਗੇ। ਤੁਸਾਂ ਕਿਸੇ ਨੂੰ ਈਨ ਨਹੀਂ ਮਨਾਉਣੀ, ਨਾਲ ਲੈ ਕੇ ਚੱਲਣਾ ਹੈ। ਸਭ ਮਿਲ ਕੇ ਚੱਲਣਗੇ ਤੇ ਆਕੀ ਹੋਣ ਵਾਲੇ ਖੁਆਰ ਹੋਣਗੇ। ਹੇ ਜਾਣੀ ਜਾਣ ਸਤਿਗੁਰੂ ਜੀਓ, ਕਿਸ ਘਰ ਪਰਿਵਾਰ ਵਿੱਚ ਜਨਮ ਹੋਵੇਗਾ ਸਾਡਾ? ਕਿਸੇ ਐਸੇ ਸੂਰਬੀਰ ਦੇ ਘਰ ਜਿਸ ਦੀ ਕਦੇ ਕਿਸੇ ਦੁਸ਼ਮਣ ਨੇ ਪਿੱਠ ਨਾ ਦੇਖੀ ਹੋਏ, ਜੋ ਕਦੇ ਕਿਸੇ ਅੱਗੇ ਝੁਕਿਆ ਨਾ ਹੋਏ, ਜੰਗ ਦੇ ਮੈਦਾਨ ਵਿੱਚ ਸਦਾ ਸਨਮੁਖ ਜੂਝਣ ਵਾਲਾ, ਸਾਰਾ ਖਾਲਸਾ ਪੰਥ ਜਿਸ ਦੀ ਸ਼ਾਹਦੀ ਭਰੇ, ਜਿਹੜਾ ਕਦੇ ਕਿਸੇ ਬਿਪਤਾ ਤੋਂ ਪਾਸਾ ਨਾ ਵੱਟੇ, ਜਿਹੜਾ ਪੰਥ ਪ੍ਰੇਮ ਨੂੰ ਸਿਰਮੌਰ ਜਾਣੇ ਤੇ ਪੰਥ ਦੇ ਵਾਧੇ ਲਈ ਸਰੀਰ ਲਾਉਣ ਹਿੱਤ ਸਦਾ ਤਤਪਰ ਰਹੇ, ਕਿਸੇ ਐਸੇ ਯੋਧੇ ਦੇ ਘਰ। ਸੂਰਮੇ ਕਦ ਕਾਲੇ ਹੁੰਦੇ ਹਨ? ਸੋ ਬਾਬਾ ਗੁਰਬਖਸ਼ ਸਿੰਘ ਤੇ ਸਾਥੀ ਸਿੰਘ ਤਾਂ ਹੋ ਸਕਦਾ ਮਹਾਰਾਜ ਦੇ ਇਹ ਬੋਲ ਸੁਣ ਕੇ ਮੌਨ ਹੋ ਗਏ ਹੋਣ, ਪਰ ਸਾਡੀ ਤਿੰਨਾਂ ਦੀ ਉਤਸੁਕਤਾ ਤਾਂ ਸਗੋਂ ਹੋਰ ਵੱਧ ਰਹੀ ਸੀ। ਇੰਨੇ ਨੂੰ ਬਾਬਾ ਭੰਗੂ ਨੂੰ ਕਿਸੇ ਸਿੰਘ ਨੇ ਆਵਾਜ਼ ਮਾਰੀ, ਬਾਬਾ ਜੀ, ਇੱਧਰ ਆਇਓ ਜਰਾ। ਸ਼ਾਇਦ ਦਰਿਆ ਵਿੱਚ ਕੁਝ ਹਲਚਲ ਹੋਈ ਸੀ। ਬਾਬਾ ਜੀ ਬਾਕੀ ਸਿੰਘਾਂ ਨਾਲ ਦਰਿਆ ਵੱਲ ਨੂੰ ਭੱਜੇ। ਹਨੇਰੇ ਵਿੱਚ ਸਾਨੂੰ ਤਾਂ ਕੁਝ ਸਾਫ਼ ਨਹੀਂ ਦਿਸ ਰਿਹਾ ਸੀ, ਪਰ ਯੋਧਿਆਂ ਕੋਲ ਸ਼ਾਇਦ ਹੋਰ ਅੱਖਾਂ ਹੁੰਦੀਆਂ ਹੋਣ। ਇਸ ਲਈ ਦਰਿਆ ਵਿੱਚ ਕੋਈ ਹੋਰ ਹਲਚਲ ਦੇਖ ਕੇ ਸਭ ਸਿੰਘ ਸੁਚੇਤ ਹੋ ਗਏ। ਬਾਬਾ ਜੀ ਅਤੇ ਬਾਕੀ ਸਿੰਘਾਂ ਦੀ ਉਡੀਕ ਸ਼ਾਇਦ ਹੁਣ ਖਤਮ ਹੋ ਜਾਏ। ਕਿੰਨੇ ਚਿਰ ਤੋਂ ਉਹ ਸ਼ਾਇਦ ਇਸੇ ਹਲਚਲ ਦੀ ਉਡੀਕ ਵਿੱਚ ਸਨ। ਸ਼ਾਇਦ ਉਹ ਆ ਰਿਹਾ ਸੀ ਜਿਸ ਦੀ ਉਹ ਉਡੀਕ ਕਰ ਰਹੇ ਸਨ। ਐਸੇ ਕਿੰਨੇ ਹੀ ਸਵਾਲ ਸਾਡੇ ਅੰਦਰ ਚੱਲ ਰਹੇ ਸਨ, ਪਰ ਸਾਡੀ ਰੁਚੀ ਇਨ੍ਹਾਂ ਸਵਾਲਾਂ ਨਾਲੋਂ ਵੱਧ ਹੁਣ ਕਿਤੇ ਹੋਰ ਸੀ। ਸਾਨੂੰ ਤਿੰਨਾਂ ਨੂੰ ਤਾਂ ਹੁਣ ਬਸ ਬਾਬਾ ਗੁਰਬਖਸ਼ ਸਿੰਘ ਦੇ ਦੁਬਾਰਾ ਜਨਮ ਲੈਣ ਦੀ ਉਡੀਕ ਸੀ।
ਤੇ ਅੱਜ ਆਪਾਂ ਹੰਨੈ ਹੰਨੈ ਪਾਤਸ਼ਾਹੀ ਕਿਤਾਬ ਦਾ ਤੀਹਵਾਂ ਭਾਗ ਸੰਪੂਰਨ ਕਰ ਲਿਆ ਹੈ ਤੇ ਇਸ ਦੇ ਨਾਲ ਹੀ ਕਿਤਾਬ ਵੀ ਆਪਾਂ ਸੰਪੂਰਨ ਕਰ ਲਈ ਹੈ। ਵਾਹਿਗੁਰੂ ਜੀ ਦਾ ਕੋਟਨ ਕੋਟ ਧੰਨਵਾਦ ਜਿਨ੍ਹਾਂ ਨੇ ਮੈਨੂੰ ਇਸ ਕਿਤਾਬ ਪੜ੍ਹਨ ਦੀ ਸੇਵਾ ਦਿੱਤੀ। ਤੇ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਤੇ ਆਪ ਵੀ ਇਸ ਕਿਤਾਬ ਤੇ ਇਸ ਚੈਨਲ ਦੇ ਨਾਲ ਜੁੜੋ। ਨਾਨਕ ਰਾਜ ਚਲਾਇਆ ਲੜੀ ਦੀ ਅਗਲੀ ਕਿਤਾਬ ਨੂੰ ਸੁਣਨ ਦੇ ਵਾਸਤੇ ਵੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਅਗਲੇ ਕਈ ਦਿਨਾਂ ਵਿੱਚ ਉਸ ਦੇ ਬਾਰੇ ਵੀ ਅਪਡੇਟ ਦੇਵਾਂਗੇ। ਭੁੱਲ ਚੁੱਕ ਲਈ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।